AAPSI SAANJH TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਤੇਜਿੰਦਰਪਾਲ ਸਿੰਘ। ਅੱਜ ਦੀ ਵੀਡੀਓ ਜਿਹੜੀ ਹੈ ਉਹ nishan sahib ਦੇ ਰੰਗਾਂ ਨੂੰ ਲੈ ਕੇ ਅਤੇ ਉਹਦੇ ਆਕਾਰ ਨੂੰ ਲੈ ਕੇ ਅਸੀਂ ਬਣਾਉਣ ਜਾ ਰਹੇ ਹਾਂ। ਉਮੀਦ ਕਰਦੇ ਹਾਂ ਕਿ ਇਹ ਵੀਡੀਓ ਤੁਹਾਨੂੰ ਬਹੁਤ ਵਧੀਆ ਜਾਣਕਾਰੀ ਦੇਵੇਗੀ ਔਰ ਆਪ ਜੀ ਇਸ ਵੀਡੀਓ ਨੂੰ ਜੇ ਤੁਹਾਨੂੰ ਚੰਗੀ ਲੱਗੇ ਤਾਂ ਵੱਧ ਤੋਂ ਵੱਧ ਸ਼ੇਅਰ ਕਰੋਗੇ ਔਰ ਕਮੈਂਟਾਂ ਰਾਹੀਂ ਆਪਣੀ ਰਾਏ ਅਤੇ ਆਪਣੀ ਸੁਜੈਸ਼ਨ ਜ਼ਰੂਰ ਦਿਓ। ਅੱਜ ਦੀ ਜਿਹੜੀ ਵੀਡੀਓ ਹੈ ਉਹ nishan sahib ਦੇ ਰੰਗਾਂ ਦੇ ਉੱਤੇ ਅਤੇ ਉਹਦੇ ਆਕਾਰ ਦੇ ਉੱਤੇ ਅਸੀਂ ਬਣਾਵਾਂਗੇ। ਤਾਂ ਤੁਹਾਨੂੰ ਦੱਸ ਦਈਏ ਕਿ ਜੋ 15 ਜੁਲਾਈ ਨੂੰ ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਜੀ ਦੀ ਅਗਵਾਈ ਹੇਠ ਸ੍ਰੀ akal takht ਸਾਹਿਬ ਤੋਂ ਪੰਜ ਸਿੰਘ ਸਾਹਿਬਾਨ ਨੇ ਇੱਕ ਜੋ ਫੈਸਲਾ ਲਿਆ ਅਤੇ ਧਰਮ ਪ੍ਰਚਾਰ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੱਕ ਸਰਕੂਲਰ ਨੂੰ ਜਾਰੀ ਕਰਵਾਇਆ 26 ਜੁਲਾਈ 2024 ਨੂੰ। ਹੁਣ ਉਸ ਸਰਕੂਲਰ ਦੇ ਵਿੱਚ ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਕੀ ਲਿਖਿਆ ਸੀ। ਇੱਕ ਲਾਈਨ ਉਹਦੇ ਵਿੱਚ ਜਿਹੜੀ ਤੁਹਾਨੂੰ ਮੈਂ ਪੜ੍ਹ ਕੇ ਸੁਣਾਵਾਂਗਾ ਤੇ ਨਾਲ ਦੇ ਨਾਲ ਸਰਕੂਲਰ ਦਿਖਾ ਵੀ ਰਹੇ ਹਾਂ। ਉਸ ਸਰਕੂਲਰ ਦੀ ਉਸ ਲਾਈਨ ਦੇ ਵਿੱਚ ਲਿਖਿਆ ਹੋਇਆ ਹੈ ਕਿ ਜੋ nishan sahib ਦਾ ਜੋ ਜਿਵੇਂ ਕਿ ਸਾਫ਼-ਸਾਫ਼ ਲਿਖਿਆ ਹੋਇਆ ਹੈ ਕਿ ਸਰਬਸੰਮਤੀ ਦੇ ਨਾਲ ਫੈਸਲਾ ਹੋਇਆ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰੀ ਅੰਮ੍ਰਿਤਸਰ ਵੱਲੋਂ ਪੰਥ ਪ੍ਰਵਾਨਿਤ ਸਿੱਖ ਰਹਿਤ ਮਰਿਆਦਾ ਦੀ ਰੋਸ਼ਨੀ ਵਿੱਚ ਸੰਗਤਾਂ ਜਾਂ ਪ੍ਰਬੰਧਕਾਂ ਨੂੰ ਜਾਣਕਾਰੀ ਮੁਹੱਈਆ ਕਰਵਾਈ ਜਾਏ। ਮੁਹੱਈਆ ਕਰਵਾਈ ਜਾਏ ਜਾਣਕਾਰੀ ਕਿਹਦੇ ਬਾਰੇ ਚ? nishan sahib ਦੇ ਰੰਗਾਂ ਦੇ ਬਾਰੇ ਚ। ਔਰ ਉਹਦੇ ਲਈ ਸਾਫ਼-ਸਾਫ਼ ਲਿਖਿਆ ਹੋਇਆ ਹੈ ਕਿ ਰਹਿਤ ਮਰਿਆਦਾ ਦੀ ਰੋਸ਼ਨੀ ਦੇ ਵਿੱਚ। ਹੁਣ ਰਹਿਤ ਮਰਿਆਦਾ ਜੋ ਹੈ ਉਹ ਇਹ ਹੈ ਪੰਥ ਪ੍ਰਵਾਨਿਤ ਸਿੱਖ ਰਹਿਤ ਮਰਿਆਦਾ। ਸਿੱਖ ਰਹਿਤ ਮਰਿਆਦਾ ਦੇ ਪੰਨੇ ਦੇ ਉੱਤੇ ਵੀ ਮੈਂ ਤੁਹਾਨੂੰ ਜਿਵੇਂ ਪਹਿਲਾਂ ਵੀ ਇੱਕ ਵੀਡੀਓ ਪਾਈ ਸੀ, ਉਹਦੇ 'ਚ ਵੀ ਅਸੀਂ ਦੱਸਿਆ ਸੀ। ਤੇ ਤੁਹਾਨੂੰ ਦੱਸ ਦਈਏ ਕਿ ਜਿਹੜੀਆਂ ਪੁਰਾਣੀਆਂ ਛਪੀਆਂ ਹੋਈਆਂ ਸਿੱਖ ਰਹਿਤ ਮਰਿਆਦਾ ਨੇ, ਉਹਨਾਂ ਦਾ ਪੰਨਾ ਨੰਬਰ 17 ਤੇ ਪੈਰਾ ਨੰਬਰ ਡੱਡਾ, ਤੇ ਜਿਹੜੀਆਂ ਅੱਜ ਕੱਲ੍ਹ ਨਵੀਆਂ ਛਪ ਰਹੀਆਂ ਨੇ ਉਹਨਾਂ ਦਾ ਪੰਨਾ ਨੰਬਰ 15 ਤੇ ਪੈਰਾ ਨੰਬਰ ਡੱਡਾ। ਉਹਦੇ ਵਿੱਚ ਸਾਫ਼-ਸਾਫ਼ ਲਿਖਿਆ ਹੋਇਆ ਹੈ ਕਿ nishan sahib ਦੇ ਪੁਸ਼ਾਕੇ ਦਾ ਰੰਗ basanti ਜਾਂ surmai ਹੋਵੇ। ਹੁਣ ਗੱਲ ਆਉਂਦੀ ਹੈ basanti ਜਾਂ surmai, ਇਹ ਸਿੱਖ ਰਹਿਤ ਮਰਿਆਦਾ ਦੇ ਵਿੱਚ ਲਿਖਿਆ ਹੋਇਆ ਹੈ ਔਰ ਉਸ ਸਰਕੂਲਰ ਦੇ ਵਿੱਚ ਵੀ ਇਹੋ ਹੀ ਲਿਖਿਆ ਹੋਇਆ ਹੈ ਕਿ ਰਹਿਤ ਮਰਿਆਦਾ ਦੀ ਰੋਸ਼ਨੀ ਦੇ ਵਿੱਚ।
ਪ੍ਰਬੰਧਕਾਂ ਜਾਂ ਸੰਗਤ ਨੂੰ ਇਹ ਜਿਹੜੀ ਜਾਣਕਾਰੀ ਮੁਹੱਈਆ ਕਰਵਾਈ ਜਾਏ। ਹੁਣ ਮੁਹੱਈਆ ਤਾਂ ਤੁਸੀਂ ਕਰਵਾਤੀ ਜਾਣਕਾਰੀ, ਲੇਕਿਨ ਸਰਕੂਲਰ ਕਿਤੇ ਨਾ ਕਿਤੇ ਲੱਗਦਾ ਐਵੇਂ ਹੈ ਕਿ ਅੱਧਾ ਅਧੂਰਾ ਹੈ, ਕਿਉਂਕਿ ਸਰਕੂਲਰ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਜੋ ਪੰਜ ਸਿੰਘ ਸਾਹਿਬਾਨ ਵੱਲੋਂ ਜੋ ਫੈਸਲਾ ਲਿਆ ਗਿਆ, ਸਿਰ ਮੱਥੇ ਹੈ, ਖਿੜੇ ਮੱਥੇ ਹੈ, ਮਗਰ ਉਸ ਫੈਸਲੇ ਦੇ ਵਿੱਚ ਜੋ ਫੈਸਲੇ ਦੇ ਨਾਲ ਜੋ ਸਰਕੂਲਰ ਜਿਹੜਾ ਹੈ ਧਰਮ ਪ੍ਰਚਾਰ ਕਮੇਟੀ ਨੇ ਜਾਰੀ ਕੀਤਾ, ਉਹਦੇ ਵਿੱਚ ਸਿੱਖ ਰਹਿਤ ਮਰਿਆਦਾ ਦੇ ਰੰਗਾਂ ਦੇ ਬਾਰੇ ਵਿੱਚ ਕੋਈ ਪੁਖਤਾ ਜਿਹੜਾ ਜਾਣਕਾਰੀ ਨਹੀਂ ਦਿੱਤੀ ਗਈ। ਇਹੀ ਕਿਹਾ ਗਿਆ ਕਿ ਰਹਿਤ ਮਰਿਆਦਾ ਵਾਲੀ ਜਾਣਕਾਰੀ ਸੰਗਤਾਂ ਤੱਕ ਪਹੁੰਚਾਈ ਜਾਵੇ ਜਾਂ ਪ੍ਰਬੰਧਕਾਂ ਤੱਕ ਪਹੁੰਚਾਈ ਜਾਵੇ। ਜਿਵੇਂ ਉਹਦੇ ਵਿੱਚ ਦੋ ਰੰਗ ਦਿੱਤੇ ਗਏ ਨੇ, ਇੱਕ basanti ਜਾਂ surmai. ਹੁਣ ਤੁਹਾਨੂੰ ਦੱਸ ਦਈਏ ਕਿ ਜੋ ਕਲਰਸ ਨੇ ਇੰਗਲਿਸ਼ ਦੇ ਵਿੱਚ ਜੋ ਰਹਿਤ ਮਰਿਆਦਾ ਹੈ, ਉਹਦੇ ਵਿੱਚ ਇਹਨਾਂ ਹੀ ਰੰਗਾਂ ਨੂੰ, basanti ਜਾਂ surmai ਨੂੰ ਕਿਵੇਂ ਲਿਖਿਆ ਗਿਆ ਹੈ। ਉਹਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਲਿਖਿਆ ਗਿਆ ਹੈ ਜ਼ੈਂਥਿਕ ਔਰ ਗ੍ਰੇਸ਼ ਬਲੂ, ਯਾਨੀ ਕਿ ਜ਼ੈਂਥਿਕ ਕਲਰ ਜੋ ਇੱਕ ਉਹਦਾ ਆਪਣਾ ਇੱਕ ਕਲਰ ਕੋਡ ਹੁੰਦਾ ਹੈ। ਕੁਝ ਲੋਕੀ ਇਹਨੂੰ ਜ਼ੈਂਥਸ ਵੀ ਕਹਿ ਰਹੇ ਨੇ, ਮਗਰ ਜੋ ਸਿੱਖ ਰਹਿਤ ਮਰਿਆਦਾ ਦੇ ਵਿੱਚ ਲਿਖਿਆ ਹੋਇਆ ਹੈ, ਅਸੀਂ ਉਹਦੇ ਮੁਤਾਬਕ ਤੁਹਾਡੇ ਨਾਲ ਗੱਲ ਕਰਾਂਗੇ। ਔਰ ਉਹਦੇ ਮੁਤਾਬਕ ਜਿਹੜਾ ਹੈ ਜ਼ੈਂਥਿਸ ਕਲਰ, ਜ਼ੈਂਥਿਕ ਸੌਰੀ, ਇਹਦੇ ਸਪੈਲਿੰਗਸ ਨੇ ਜਿਹੜੇ ਮੈਂ ਤੁਹਾਨੂੰ ਲਿਖ ਕੇ ਦੱਸ ਦਿੰਦਾ, ਨਾਲ ਦੇ ਨਾਲ ਦਿਖਾ ਵੀ ਰਿਹਾ, XANTHIC, ਜ਼ੈਂਥਿਕਸ ਔਰ ਗ੍ਰੇਸ਼ ਬਲੂ ਕਲਰ, ਇਹ ਜੋ ਦੋ ਕਲਰ ਨੇ, ਹੁਣ ਇਹਨਾਂ ਦੇ ਵਿੱਚ ਹੀ ਭੰਬਲ ਭੂਸਾ ਹੈ। ਆਮ ਤੌਰ ਤੇ ਤੁਸੀਂ ਦੇਖ ਰਹੇ ਹੋ ਇਹ ਸਰਕੂਲਰ ਕਿਉਂ ਅੱਧਾ ਅਧੂਰਾ ਹੈ। ਮੈਂ ਇਸ ਕਰਕੇ ਕਹਿ ਰਿਹਾ, ਇਸ ਸਰਕੂਲਰ ਦੇ ਵਿੱਚ ਕੋਈ ਸਮਾਂ ਨਹੀਂ ਦਿੱਤਾ ਗਿਆ ਕਿ nishan sahib ਕਦੋਂ ਬਦਲੇ ਜਾਣ। ਹੋਣਾ ਤਾਂ ਇਹ ਚਾਹੀਦਾ ਸੀ ਕਿ ਸਰਕੂਲਰ ਦੇ ਵਿੱਚ ਇੱਕ ਡੇਟ ਜਿਹੜੀ ਹੈ ਉਹ ਮੈਂਸ਼ਨ ਕਰ ਦੇਣੀ ਚਾਹੀਦੀ ਸੀ ਕਿ ਪੂਰੀ ਦੁਨੀਆ ਦੇ ਵਿੱਚ ਇਸ ਤਰੀਕ ਨੂੰ nishan sahib ਜਿਹੜੇ ਨੇ ਉਹ ਇਸ ਰੰਗ ਦੇ ਲਾਏ ਜਾਣ, ਚਾਹੇ ਉਹ basanti ਹੋਵੇ ਚਾਹੇ ਉਹ surmai. ਮਗਰ basanti ਦੀ ਡੈਫੀਨੇਸ਼ਨ ਕੀ ਹੈ ਉਹ ਵੀ ਜ਼ਰੂਰ ਦੱਸਣੀ ਚਾਹੀਦੀ ਸੀ, ਔਰ ਜੋ surmai ਹੈ, surmai ਕਲਰ ਦੀ ਡੈਫੀਨੇਸ਼ਨ ਕੀ ਹੈ, ਕਿਉਂਕਿ ਆਮ ਤੌਰ ਤੇ ਜੋ ਗ੍ਰੇਸ਼ ਬਲੂ ਜੋ ਇੰਗਲਿਸ਼ ਦੇ ਵਿੱਚ ਲਿਖਿਆ ਹੋਇਆ ਉਹਨੂੰ ਜੇ ਦੇਖਿਆ ਜਾਵੇ ਤਾਂ ਕਾਲਾ ਨੀਲਾ, ਯਾਨੀ ਉਹ ਦੇਖਣ ਦੇ ਵਿੱਚ ਕਾਲਾ ਲੱਗਦਾ ਹੈ, ਮਗਰ ਉਹਦੇ ਵਿੱਚ ਸ਼ੇਡ ਜਿਹੜੀ ਹੈ ਉਹ ਬਲੂ ਕਲਰ ਦੀ ਮਾੜੀ ਮਾੜੀ ਸ਼ੇਡ ਹੁੰਦੀ ਹੈ, ਯਾਨੀ ਕਿ ਲਗਭਗ greyish colour, deep grey colour ਹੁੰਦਾ ਹੈ। ਹੁਣ ਡੀਪ ਗ੍ਰੇ ਕਲਰ ਜੇ ਦੇਖਿਆ ਜਾਵੇ ਤਾਂ ਕਿਹੜੇ nishan sahib ਦਾ ਹੈ? ਨਿਹੰਗ ਸਿੱਖ ਜਥੇਬੰਦੀਆਂ ਦੇ ਵੀ ਨੀਲੇ ਰੰਗ ਅਲੱਗ-ਅਲੱਗ ਨੇ, ਤੋ ਇੱਥੋਂ ਤਾਂ ਇਹ ਕਲੀਅਰ ਹੋ ਜਾਂਦਾ ਹੈ ਕਿ ਜੋ surmai ਰੰਗ ਹੈ ਉਹ ਨੀਲਾ ਨਹੀਂ ਹੈ, ਜਾਂ ਕੋਈ ਇੱਕ ਅਲੱਗ ਜਿਹਾ ਨੀਲਾ ਹੈ ਜਿਹੜਾ ਡੀਪ ਗ੍ਰੇਸ਼ ਬਲੂ ਕਰਕੇ ਹੈ। ਗ੍ਰੇਸ਼ ਬਲੂ ਜਿਵੇਂ ਕਿ ਰਹਿਤ ਮਰਿਆਦਾ ਦੇ ਵਿੱਚ ਵੀ ਲਿਖਿਆ ਹੋਇਆ। ਤੁਹਾਨੂੰ ਨਾਲ ਦੇ ਨਾਲ ਦਿਖਾ ਵੀ ਰਹੇ ਹਾਂ ਕਿ ਆਮ ਤੌਰ ਤੇ ਜਿਹੜੇ nishan sahib ਲਗਾਏ ਜਾ ਰਹੇ ਨੇ ਉਹ ਕੋਈ ਫਰੋਜੀ ਨੀਲਾ ਲਗਾ ਦਿੰਦਾ ਹੈ, ਕੋਈ ਗਾੜ੍ਹਾ ਨੀਲਾ ਲਗਾ ਦਿੰਦਾ ਹੈ, ਕੋਈ ਚਮਕੀਲਾ ਨੀਲਾ ਲਗਾ ਦਿੰਦਾ ਹੈ, ਮਗਰ ਪੇਟੈਂਟ ਕਲਰ ਹਜੇ ਤੱਕ ਸਾਡੇ ਕੋਲ ਕੋਈ ਨਹੀਂ ਹੈ। ਇਸੇ ਤਰੀਕੇ ਦੇ ਨਾਲ basanti ਦੇ ਵਿੱਚ ਕਈ ਲੋਕੀ ਪੀਲਾ ਲਗਾ ਰਹੇ ਨੇ, ਕਈ ਸਰੋਂ ਫੁੱਲ ਵਰਗਾ ਪੀਲਾ ਲਗਾ ਰਹੇ ਨੇ, ਕਈ ਥੋੜਾ ਹੋਰ ਕੇਸਰੀ ਟਾਈਪ ਦਾ ਪੀਲਾ ਲਗਾ ਰਹੇ ਨੇ। ਕਿਉਂਕਿ ਸਿੱਖ ਪੰਥ ਜਿਹੜਾ, ਸਿੱਖ ਕੌਮ ਜਿਹੜੀ ਹੈ, ਇੱਕ ਬਹੁਤ ਹੀ ਡਿਸਿਪਲਿਨਡ ਕੌਮ ਹੈ। ਆਮ ਤੌਰ ਤੇ ਪੂਰੀ ਦੁਨੀਆ ਦੇ ਵਿੱਚ ਅਸੀਂ ਇਸੇ ਕਰਕੇ ਜਾਣੇ ਜਾਂਦੇ ਹਾਂ। ਤਾਂ ਡਿਸਿਪਲਿਨ ਦੇ ਵਿੱਚ ਜੇ ਸਿੱਖ ਰਹਿਤ ਮਰਿਆਦਾ ਦੇ ਵਿੱਚ ਰੰਗਾਂ ਦੇ ਬਾਰੇ ਚ ਦਿੱਤਾ ਗਿਆ ਹੈ, ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਕਾਬਲ ਹੈ ਕਿ ਕਲਰ ਐਕਸਪਰਟਸ ਨੂੰ ਬੁਲਾ ਕੇ, ਰੰਗਾਂ ਦੇ ਜਿਹੜੇ ਮਾਹਰ ਨੇ ਉਹਨਾਂ ਨੂੰ ਬੁਲਾ ਕੇ ਆਪਣੇ ਇਸ nishan sahib ਦੇ ਜਿਹੜੇ ਵੀ ਦੋ ਰੰਗ ਨੇ, ਇਹਨਾਂ ਦੇ ਕਲਰ ਨੂੰ ਜ਼ਰੂਰ ਪੇਟੈਂਟ ਕਰਨਾ ਚਾਹੀਦਾ ਹੈ ਔਰ ਫਿਕਸ ਕਰਨਾ ਚਾਹੀਦਾ, ਕਿਉਂਕਿ ਆਮ ਤੌਰ ਤੇ ਜਿਹੜੇ ਕਲਰ ਮਾਹਰ ਨੇ, ਰੰਗਾਂ ਦੇ ਮਾਹਰ ਨੇ, ਕਲਰ ਐਕਸਪਰਟਸ ਜਿਨ੍ਹਾਂ ਨੂੰ ਕਿਹਾ ਜਾਂਦਾ ਹੈ, ਉਹ ਰੰਗਾਂ ਦੀ ਕੋਡਿੰਗ ਦੇ ਉੱਤੇ ਗੱਲ ਕਰਦੇ ਨੇ। ਤੇ ਜਿਵੇਂ ਲਿਖਿਆ ਗਿਆ ਹੈ ਸਿੱਖ ਰਹਿਤ ਮਰਿਆਦਾ ਦੇ ਵਿੱਚ, ਮੈਂ ਫਿਰ ਤੋਂ ਕਹਿ ਦਿਆਂ ਕਿ ਇੰਗਲਿਸ਼ ਦੇ ਵਿੱਚ ਉਸ ਕਲਰ ਦਾ ਨਾਮ ਐਗਜ਼ੈਕਟਲੀ ਲਿਖਿਆ ਗਿਆ ਹੈ ਜ਼ੈਂਥਿਕ। ਤੋ ਜ਼ੈਂਥਿਕ ਕਲਰ ਕੋਡ ਜਿਹੜਾ ਹੈ ਉਹ ਮੈਂ ਤੁਹਾਡੇ ਸਾਹਮਣੇ ਨਾਲ ਦੇ ਨਾਲ ਦੱਸ ਰਿਹਾ ਹਾਂ। ਕੁਝ ਲੋਕੀ ਇਹਨੂੰ ਜ਼ੈਂਥਸ ਵੀ ਕਹਿ ਰਹੇ ਨੇ, ਤੋ ਜ਼ੈਂਥਸ ਦਾ ਵੀ ਕਲਰ ਕੋਡ ਮੈਂ ਤੁਹਾਨੂੰ ਨਾਲ ਦੇ ਨਾਲ ਦੋਵੇਂ ਕਲਰ ਦਿਖਾ ਰਿਹਾ ਹਾਂ। ਅਗਰ ਜ਼ੈਂਥਸ ਹੈ ਤਾਂ ਉਹ ਕਿਹੜਾ nishan sahib ਦਾ ਰੰਗ ਹੋਣਾ ਚਾਹੀਦਾ, ਉਹਦਾ ਕਲਰ ਕੋਡ ਫਿਕਸ ਹੋਣਾ ਚਾਹੀਦਾ ਹੈ, ਤੇ ਅਗਰ ਜ਼ੈਂਥਿਕ ਹੈ ਤਾਂ ਉਹਦਾ ਕਿਹੜਾ ਕਲਰ ਕੋਡ ਹੋਣਾ ਚਾਹੀਦਾ। ਇਸੇ ਤਰੀਕੇ ਦੇ ਨਾਲ ਡੀਪ ਗ੍ਰੇਸ਼ ਬਲੂ, ਡੀਪ ਗ੍ਰੇਸ਼ ਜਾਂ ਫਿਰ ਗ੍ਰੇਸ਼ ਬਲੂ, ਇਹ ਦੋ ਰੰਗ ਨਿਕਲ ਕੇ ਆਉਂਦੇ ਨੇ। ਇਹ ਵੀ ਮੈਂ ਤੁਹਾਡੇ ਸਾਹਮਣੇ ਰੱਖ ਰਿਹਾ, ਪਰ ਇਹਨਾਂ ਦੇ ਕਲਰ ਕੋਡ ਨੂੰ ਮੈਂ ਡਿਫਾਈਨ ਨਹੀਂ ਕਰ ਸਕਦਾ ਜਦ ਤੱਕ ਕਿ ਪੰਥਕ ਫੈਸਲਾ, ਜਿਵੇਂ ਕਿ ਉਸ ਸਰਕੂਲਰ ਦੇ ਵਿੱਚ ਜੇਕਰ ਇਹ ਫੈਸਲਾ ਨਾਲ ਦੇ ਨਾਲ ਹੀ ਲਿਆ ਜਾਂਦਾ ਕਿ ਇਹਨਾਂ ਦੇ ਕਲਰ ਕੋਡਸ ਕਿਹੜੇ ਹੋਣੇ ਚਾਹੀਦੇ ਨੇ, ਤਾਂ ਇੱਕੋ ਤਰੀਕ ਨੂੰ ਸਾਰੇ ਹੀ ਗੁਰਦੁਆਰਾ ਸਾਹਿਬਾਨਾਂ ਦੇ ਵਿੱਚ ਇੱਕੋ ਕਲਰ ਕੋਡ ਦੇ nishan sahib ਜਿਹੜੇ ਨੇ ਉਹ ਝੁੱਲ ਸਕਦੇ ਸੀ। ਦੂਸਰੀ ਗੱਲ, nishan sahib ਦੇ ਬਾਰੇ ਦੇ ਜਿਹੜਾ ਆਕਾਰ ਹੈ, shape ਜਿਹਨੂੰ ਆਪਾਂ ਕਹਿੰਦੇ ਆ, ਉਹਦੇ ਬਾਰੇ 'ਚ ਵੀ ਇਸ ਸਰਕੂਲਰ ਦੇ ਵਿੱਚ ਕੋਈ ਜਾਣਕਾਰੀ ਨਹੀਂ ਦਿੱਤੀ ਗਈ। ਆਮ ਤੌਰ ਤੇ ਪਿਛਲੇ ਦਿਨੀ ਇੱਕ ਬਹੁਤ ਬੜਾ ਇੱਕ ਚੱਲੀ ਸੀ ਹਵਾ ਕਿ nishan sahib ਦੀ shape ਜਿਹੜੀ ਹੈ ਉੱਤੇ ਨੂੰ ਹੋਵੇ ਜਾਂ ਅੱਜ ਕੱਲ੍ਹ ਥੱਲੇ ਨੂੰ ਹੋ ਗਈ ਹੈ, ਜਾਂ ਇਹ ਗੁਲਾਮੀ ਦਾ ਪ੍ਰਤੀਕ ਹੈ ਜਾਂ ਚੜ੍ਹਦੀ ਕਲਾ ਦਾ ਪ੍ਰਤੀਕ ਹੈ। ਜੋ nishan sahib ਪੁਰਾਤਨ nishan sahib ਸੀਗੇ, ਉਹ ਦੇਖੇ ਜਾਣ ਤਾਂ ਉਹ ਕਿਹਾ ਜਾਂਦਾ ਜੀ ਉਹ ਚੜ੍ਹਦੀ ਕਲਾ ਦਾ ਪ੍ਰਤੀਕ ਨੇ। ਜਿਹੜੇ ਅੱਜ ਕੱਲ੍ਹ ਲੱਗੇ ਨੇ ਉਹਨਾਂ ਨੂੰ ਕਿਹਾ ਜਾਂਦਾ ਕਿ ਉਹਨਾਂ ਦੀ ਜਿਹੜੀ ਲਾਈਨ ਹੈ ਉੱਪਰ ਦੀ ਥੱਲੇ ਆ ਰਹੀ ਹੈ, ਇਸ ਕਰਕੇ ਉਹ ਚੜ੍ਹਦੀ ਕਲਾ ਦਾ ਪ੍ਰਤੀਕ ਨਹੀਂ ਨੇ। ਮਗਰ ਇਹੀ ਸਾਰੀਆਂ ਗੱਲਾਂ ਨੂੰ ਮੁੱਖ ਰੱਖ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਪੰਜ ਸਿੰਘ ਸਾਹਿਬਾਨ ਨੂੰ ਇਹ ਵੀ ਇਹਦੇ ਉੱਤੇ ਵੀ ਗੱਲਬਾਤ ਕਰਨੀ ਚਾਹੀਦੀ ਹੈ, ਔਰ ਇਸੇ ਸਰਕੂਲਰ ਨੂੰ ਜੇ ਫੇਰ ਤੋਂ ਦੁਬਾਰਾ ਕੱਢਿਆ ਜਾ ਸਕੇ ਤਾਂ ਉਹਦੇ ਵਿੱਚ ਇੱਕ ਸੋਧ ਕਰਕੇ ਉਹਦੇ ਆਕਾਰ ਦੇ ਬਾਰੇ ਵਿੱਚ ਵੀ ਜ਼ਰੂਰੀ ਹੈ ਦੱਸਣਾ, ਕਿਉਂਕਿ ਆਮ ਤੌਰ ਤੇ ਇਹ ਜੋ ਭਾਂਬੜ ਭੁੱਸਾ ਹੈ ਇਹ ਰੰਗਾਂ ਨੂੰ ਅਤੇ ਆਕਾਰ ਦੋਹਾਂ ਨੂੰ ਲੈ ਕੇ ਹੈ। ਤੋ ਸੰਗਤਾਂ ਨੂੰ ਅਗਰ ਤੁਸੀਂ ਜਾਣਕਾਰੀ ਜਿਹੜੀ ਸਹੀ ਮੁਹੱਈਆ ਕਰਵਾ ਦਿਓ। ਇੱਕ ਸਰਕੂਲਰ ਨੂੰ ਬੜੇ ਵਧੀਆ ਤਰੀਕੇ ਦੇ ਨਾਲ ਔਰ ਐਕਸਪਲੇਨ ਕਰਕੇ ਅਗਰ ਕੱਢਿਆ ਜਾਵੇ ਤੇ ਪੂਰੀ ਦੁਨੀਆ ਨੂੰ ਇੱਕੋ ਡੇਟ ਦਿੱਤੀ ਜਾਵੇ, ਤਾਂ ਲੱਗਦਾ ਹੈ ਕਿ ਸਾਰੀ ਕੌਮ, ਸਾਰਾ ਪੰਥ ਇੱਕੋ ਨਿਸ਼ਾਨ ਦੇ ਥੱਲੇ, ਉਸ nishan sahib ਦਾ ਰੰਗ ਵੀ ਇੱਕੋ ਅਤੇ shape ਵੀ ਇੱਕੋ ਹੋ ਜਾਏਗੀ ਤੇ ਇੱਕ ਪੰਥ ਇੱਕ ਗੁਰੂ ਗ੍ਰੰਥ ਦਾ ਨਾਅਰਾ ਜਿਹੜਾ ਹੈ ਉਦੋਂ ਵਧੀਆ ਤੌਰ ਦੇ ਨਾਲ ਬੁਲੰਦ ਹੋ ਸਕੇਗਾ। ਤੋ ਇਹ ਸੀ ਸਾਰੀ ਜਾਣਕਾਰੀ। ਉਮੀਦ ਕਰਦੇ ਹਾਂ ਤੁਹਾਨੂੰ ਇਹ ਸਾਰੀ ਵੀਡੀਓ ਅੱਛੀ ਲੱਗੀ ਹੋਵੇਗੀ। ਕੋਸ਼ਿਸ਼ ਕਰਾਂਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸੇ ਦੇ ਬਾਰੇ ਜੇ ਕੁਝ ਹੋਰ ਵੀ ਸਾਨੂੰ ਜਾਣਕਾਰੀ ਮਿਲੀ ਜਾਂ ਆਪ ਜੀ ਦੇ ਕੋਲ ਕੋਈ ਜਾਣਕਾਰੀ ਹੈ ਤਾਂ ਉਹ ਸਾਨੂੰ ਤੁਸੀਂ ਭੇਜ ਸਕਦੇ ਹੋ। ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡੀਆਂ ਪੰਥਕ ਧਿਰਾਂ ਜਾਂ ਪੰਥਕ ਜੋ Jathedar ਨੇ ਸਾਡੇ ਗਿਆਨੀ ਰਘਬੀਰ ਸਿੰਘ ਜੀ, ਪੰਜ ਸਿੰਘ ਸਾਹਿਬਾਨ ਅਤੇ ਧਰਮ ਪ੍ਰਚਾਰ ਕਮੇਟੀ SGPC ਸਾਰੇ ਮਿਲ ਕੇ ਇਹਦੇ ਉੱਤੇ ਗੱਲਬਾਤ ਕਰਨਗੇ ਔਰ ਕਲਰ ਐਕਸਪਰਟਸ ਨੂੰ ਬੁਲਾ ਕੇ ਉਸ nishan sahib ਦੀ shape ਨੂੰ ਵੀ ਜਿਹੜਾ ਹੈ ਸੰਗਤਾਂ ਦੇ ਸਾਹਮਣੇ ਰੱਖਿਆ ਜਾਏ। ਦੇਖਦੇ ਰਹੋ AAPSI SAANJH TV। ਇਸੇ ਤਰ੍ਹਾਂ ਦੇ ਹੋਰ ਵੀ ਮੁੱਦੇ, ਹੋਰ ਵੀ ਗੱਲਾਂ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ। ਤਦ ਤੱਕ ਦੇ ਲਈ ਦਿਓ ਜੀ ਇਜਾਜ਼ਤ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।